ਬੇਸ਼ੱਕ ਸਾਡਾ ਜਥਾ ਕੰਧ ਦੇ ਅਗਲੇ ਬੰਨੇ ਨਾ ਜਾਵੇ। ਅਸਲ ਵਿੱਚ ਜਿਹੜੇ ਜਮਹੂਰੀਅਤ ਤੇ ਜਿਹੜੇ ਲੋਕਤੰਤਰ ਤੇ ਵਿਸ਼ਵਾਸ ਰੱਖਦੇ ਹੁੰਦੇ, ਬਹੁਤ ਸੇ ਤਰੀਕੇ ਹੁੰਦੇ ਆ ਆਪਣੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ। ਸਰਕਾਰ ਦਾ ਮੈਸੇਜ ਵੀ ਨਾਲ ਦੀ ਨਾਲ ਕੱਢ ਰਹੇ ਆ ਵੀ ਸਾਨੂੰ ਸਮਝਾਓ ਤਾਂ ਤੁਸੀਂ ਸੰਵਿਧਾਨ ਤੇ ਚਰਚਾ ਕਰ ਰਹੇ ਹੋ ਦੇਸ਼ ਦੀ ਪਾਰਲੀਮੈਂਟ ਤੇ। ਭਲਾ ਸ਼ੰਭੂ ਤੇ ਤੇ ਜਾਂ ਖਨੌਰੀ ਤੇ ਜਿਹੜੀ ਜਾਂ ਜਤਨਪੁਰੇ ਜਿਹੜੇ ਰਾਹ ਬੰਦ ਕੀਤੇ ਹੋਏ, ਇਹ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਕੀਤੇ ਆ? ਸੌ ਬੰਦਾ ਜਦੋਂ ਪੈਦਲ ਤੁਰ ਕੇ ਰਾਜਧਾਨੀ ਵੱਲ ਨੂੰ ਜਾਣਾ ਚਾਹੁੰਦਾ, ਉਹ ਉਹਨਾਂ ਦਾ ਮਨੋਰਥ ਭਾਵੇਂ ਮੰਗਾਂ ਹੀ ਨਹੀਂ, ਉਹ ਦੇਸ਼ ਦੇ ਅਮਨ ਕਾਨੂੰਨ ਵਾਸਤੇ ਕਿਵੇਂ ਖਤਰਾ? ਕਿਸੇ ਐਮਪੀ ਨੂੰ, ਜਾਂਗਨਾ ਵਰਗਿਆਂ ਨੂੰ ਇਹ ਬੋਲਣਾ ਪੈ ਰਿਹਾ, ਕੋਈ ਧਰਨਾ ਨਹੀਂ ਜੇ ਦੇਣਾ, ਮੋਦੀ ਜੀ ਕਰ ਰਹੇ ਨੇ। ਇਹ ਉਹਨਾਂ ਦੀਆਂ ਅੰਦਰ ਦੀਆਂ ਚੀਕਾਂ ਨਿਕਲਦੀਆਂ। ਹੁਣ ਕੇਂਦਰ ਨੂੰ ਬਚਾਉਣ ਲਈ ਸੈਣੀ ਸਾਹਿਬ ਦੀ ਬਲੀ ਕਿਉਂ ਦੇਣੀ ਪੈ ਰਹੀ ਮੋਦੀ ਜੀ ਨੂੰ? ਇਹ ਨਹੀਂ ਕਿਹਾ ਲਖੀਮਪੁਰ ਖੀਰੀ ਦਾ ਇਨਸਾਫ ਦਾਂਗੇ, ਇਹ ਮੀਟਿੰਗਾਂ 'ਚ ਨਹੀਂ ਕਿਹਾ ਵੀ ਬਿਜਲੀ ਬਿੱਲ ਨਹੀਂ ਲੈ ਕੇ ਆਵਾਂਗੇ। ਉਹ ਵੱਖਰੀ ਗੱਲ ਆ, ਤੁਸੀਂ ਮੁੱਕਰ ਜਾਓ।
ਤੀਸਰਾ ਮਰਜੀਵੜਿਆਂ ਦਾ ਜੱਥਾ ਅੱਜ ਬਾਰਾਂ ਵਜੇ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਕੂਚ ਕਰੇਗਾ। ਹਾਲਾਂਕਿ ਜਿਹੜੀ ਸਾਹਮਣੇ ਬੈਰੀਕੇਡਿੰਗ ਦੀ ਤਿਆਰੀ ਹੈ, ਉਹ ਹੁਣ ਡਬਲ ਹੁੰਦੀ ਨਜ਼ਰ ਆ ਰਹੀ ਹੈ। ਇੱਕ ਨਵੀਂ ਲੇਅਰ ਬੈਰੀਕੇਡਿੰਗ ਦੀ ਬਣਾਈ ਗਈ ਆ। ਕਿਸਾਨ ਆਗੂ Sarwan Singh Pandher ਮੇਰੇ ਨਾਲ ਨੇ। ਪੰਧੇਰ ਸਾਹਿਬ, ਤੀਜਾ ਜੱਥਾ ਭੇਜ ਰਹੇ ਹੋ, ਹਾਲਾਂਕਿ ਦੋ ਜੱਥੇ ਗਏ, ਅਸਫਲ ਰਹੇ, ਜਿਸ ਪ੍ਰਕਾਰ ਦਾ ਬਲ ਦਾ ਪ੍ਰਯੋਗ ਹੋਇਆ, ਤਸਵੀਰਾਂ ਸਭ ਦੇਖਣ ਨੂੰ ਮਿਲੀਆਂ। ਇਸ ਦੌਰਾਨ ਮੀਟਿੰਗ ਦਾ ਬੜਾ ਜ਼ਿਕਰ ਹੁੰਦਾ ਸੀ, ਇੱਕ ਭਰੋਸਾ ਸੀ ਤੁਹਾਨੂੰ ਸ਼ਾਇਦ ਪ੍ਰਸ਼ਾਸਨ ਮੀਟਿੰਗ ਕਰਾਵੇਗਾ, ਪਰ ਉਹ ਅਸਫਲ ਰਹੀ ਹੈ ਹਰ ਇੱਕ ਚੀਜ਼। ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਅੱਜ ਜਿਹੜਾ ਤੀਜਾ ਜੱਥਾ ਭੇਜ ਰਹੇ ਹੋ?
ਆ ਦੇਖੋ, ਦੋ ਗੱਲਾਂ ਨੇ। ਬੇਸ਼ੱਕ ਸਾਡਾ ਜਥਾ ਕੰਧ ਦੇ ਅਗਲੇ ਬੰਨੇ ਨਾ ਜਾਵੇ, ਠੀਕ ਹੈ ਨਾ, ਇਹ ਇਹ ਸੰਭਾਵਨਾ ਪ੍ਰੈਸ ਵਾਲੇ ਵੀਰ ਵੀ ਲਾਉਂਦੇ, ਅਸੀਂ ਵੀ ਇਹਨਾਂ ਨੂੰ ਖਿਆਲ 'ਚ ਰੱਖਦੇ। ਅਸਲ ਵਿੱਚ ਜਿਹੜੇ ਜਮਹੂਰੀਅਤ ਤੇ ਜਿਹੜੇ ਲੋਕਤੰਤਰ ਤੇ ਵਿਸ਼ਵਾਸ ਰੱਖਦੇ ਹੁੰਦੇ, ਬਹੁਤ ਸੇ ਤਰੀਕੇ ਹੁੰਦੇ ਆ ਆਪਣੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ, ਆਪਣੀ ਆਵਾਜ਼ ਨੂੰ ਬਰੋਡਰ ਰੂਪ ਵਿੱਚ ਦੱਸਣ ਦੇ, ਸਰਕਾਰ ਦੇ ਗੱਲ ਤੱਕ ਪਹੁੰਚਾਉਣ ਦੇ। ਸਾਡੀ ਗੱਲ ਪੂਰੇ ਭਾਰਤ ਦੇ ਲੋਕਾਂ ਤੱਕ, ਕੌਮਾਂਤਰੀ ਪੱਧਰ ਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਤੇ ਢਾਈ ਕਰੋੜ ਹਰਿਆਣੇ ਦੇ ਘਰ ਘਰ 'ਚ ਜਾ ਰਹੀ ਹੈ।
ਠੀਕ,
ਇੱਕ ਮੈਸੇਜ ਸਾਡਾ ਜਾ ਰਿਹਾ।
ਠੀਕ।
ਔਰ ਅਸੀਂ ਦੂਜਾ ਸਰਕਾਰ ਦਾ ਮੈਸੇਜ ਵੀ ਨਾਲ ਦੀ ਨਾਲ ਕੱਢ ਰਹੇ ਹਾਂ ਵੀ ਸਾਨੂੰ ਸਮਝਾਓ ਤਾਂ ਤੁਸੀਂ ਸੰਵਿਧਾਨ ਤੇ ਚਰਚਾ ਕਰ ਰਹੇ ਹੋ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਠੀਕ ਹੈ ਜੀ। ਪਝੱਤਰ ਸਾਲ ਪੂਰੇ ਹੋ ਗਏ ਸੰਵਿਧਾਨ ਨੂੰ ਲਾਗੂ ਹੋਇਆ। ਅੱਛਾ, ਭਲਾ ਸ਼ੰਭੂ ਤੇ ਤੇ ਜਾਂ ਖਨੌਰੀ ਤੇ ਜਿਹੜੀਆਂ ਜਾਂ ਜਤਨਪੁਰੇ ਜਿਹੜੇ ਰਾਹ ਬੰਦ ਕੀਤੇ ਹੋਏ, ਇਹ ਕਿਹੜੇ ਸੰਵਿਧਾਨ ਦੇ ਹਿਸਾਬ ਨਾਲ ਕੀਤੇ ਆ? ਅੱਜ ਸੌ ਬੰਦਾ ਜਦੋਂ ਪੈਦਲ ਤੁਰ ਕੇ ਰਾਜਧਾਨੀ ਵੱਲ ਨੂੰ ਜਾਣਾ ਚਾਹੁੰਦਾ, ਉਹ ਉਹਨਾਂ ਦਾ ਮਨੋਰਥ ਭਾਵੇਂ ਮੰਗਾਂ ਹੀ ਨਹੀਂ, ਉਹੀ ਮੰਗਾਂ ਵੀ ਉਹ ਪ੍ਰਾਪਤ ਕਰਨੀਆਂ, ਉਹ ਦੇਸ਼ ਦੇ ਅਮਨ ਕਾਨੂੰਨ ਵਾਸਤੇ ਕਿਵੇਂ ਖਤਰਾ ਹੋ ਸਕਦੇ ਨੇ? ਦੇਖੋ, ਸਰਕਾਰ ਜ਼ਿਆਦਾ ਵੱਡੀ ਆ, ਉਹ ਇੱਕ ਗੱਲ ਨੂੰ ਹਜ਼ਾਰ ਵਾਰ ਕਹਿੰਦੀ ਆ। ਅਸੀਂ ਬਾਰ-ਬਾਰ ਲੋਕਾਂ ਦੀ ਕਚਹਿਰੀ 'ਚ ਗੱਲ ਰੱਖਾਂਗੇ, ਲੋਕ ਮਨਾਂ 'ਚ ਗੱਲ ਰੱਖਾਂਗੇ ਵੀ ਇਹ ਸੌ ਦਾ ਪੈਦਲ ਜਥਾ ਦਿੱਲੀ ਦਿੱਲੀ ਲਈ ਜਾਂ ਹਰਿਆਣੇ ਲਈ ਅਮਨ ਕਾਨੂੰਨ ਲਈ ਕਿਵੇਂ ਖਤਰਾ ਵਾ। ਤੋਂ ਅਸੀਂ ਉਹ ਲਗਾਤਾਰ ਯਤਨ, ਉਹ ਯਤਨਾਂ ਦੇ ਵਿੱਚ ਜਿਹੜਾ ਵਾ ਕੁਰਬਾਨੀਆਂ ਦੀ ਗੁੰਜਾਇਸ਼ ਹੈਗੀ ਆ।
ਤੁਸੀਂ ਕੁਰਬਾਨੀਆਂ ਦੀ ਗੁੰਜਾਇਸ਼ ਦੀ ਗੱਲ ਕਰ ਰਹੇ ਹੋ, ਤੁਸੀਂ ਪਰਸੈਪਸ਼ਨ ਦੀ ਗੱਲ ਕਰ ਰਹੇ ਹੋ, ਪਰ ਤੁਹਾਨੂੰ ਲੱਗਦਾ ਹੈ ਵੀ ਸ਼ੰਭੂ ਬਾਰਡਰ ਦੇ ਇਸ ਬੈਰੀਕੇਡ ਤੋਂ ਬਾਅਦ ਤੁਹਾਡੀ ਉਹ ਪਰਸੈਪਸ਼ਨ ਜਾ ਰਹੀ, ਕਿਉਂਕਿ ਬੀਤੇ ਜੱਥੇ ਦੇ ਉੱਪਰ ਫੁੱਲਾਂ ਦੀ ਵਰਖਾ ਵੀ ਕੀਤੀ ਗਈ, ਤੁਹਾਨੂੰ ਚਾਹ ਵੀ ਆਫਰ ਕੀਤੀ ਗਈ, ਉਹ ਤਸਵੀਰਾਂ ਕਈ ਥਾਵਾਂ ਪਬਲਿਸ਼ ਵੀ ਹੋਈਆਂ, ਤਾਂ ਕਿਸਾਨ ਤਾਂ ਵਾਇਲੇਸ਼ਨ ਕਰ ਰਹੇ ਨੇ, ਤਸਵੀਰਾਂ ਤਾਂ ਇਹ ਵੀ ਨਜ਼ਰ ਆ ਰਹੀਆਂ ਨੇ।
ਨਾ ਦੇਖੋ, ਕਹਿਣ ਨੂੰ ਤਾਂ ਉਹ ਜੋ ਮਰਜ਼ੀ ਕਹਿਣ, ਵਾਇਲੇਸ਼ਨ ਦਾ ਸ਼ਬਦ ਦੇਣ ਜੋ ਮਰਜ਼ੀ, ਵਾਇਲੇਸ਼ਨ ਸਟੇਟ ਕਰ ਰਿਹਾ। ਦੇਖੋ ਨਾ, ਇਹ ਸਾਡੀ ਗੱਲ ਜਾ ਰਹੀ ਹੈ ਪੂਰੇ ਇੱਕ ਸੌ ਚਾਲੀ ਕਰੋੜ ਲੋਕਾਂ ਤੱਕ।
ਠੀਕ।
ਕੱਲਾ ਹਰਿਆਣੇ ਦੇ ਵਿੱਚ ਜੇ ਕਿਸੇ ਐਮਪੀ ਨੂੰ, ਹੁਣ ਜਾਂਗਨਾ ਵਰਗਿਆਂ ਨੂੰ ਇਹ ਬੋਲਣਾ ਪੈ ਰਿਹਾ ਵੀ ਭਾਈ ਕੋਈ ਅੰਦੋਲਨ ਨਹੀਂ ਜੇ ਕਰਨਾ, ਕੋਈ ਧਰਨਾ ਨਹੀਂ ਜੇ ਦੇਣਾ, ਮੋਦੀ ਜੀ ਕਰ ਰਹੇ ਨੇ, ਇਹ ਉਹਨਾਂ ਦੀਆਂ ਅੰਦਰ ਦੀਆਂ ਚੀਕਾਂ ਨਿਕਲਦੀਆਂ ਵੀ ਹਰਿਆਣੇ ਦੇ ਲੋਕ ਅੰਦੋਲਨ ਨਾਲ ਇਮੋਸ਼ਨਲੀ ਮਨ ਕਰਕੇ ਜੁੜ ਗਏ ਨੇ, ਸਰੀਰ ਭਾਵੇਂ ਹਜੇ ਘੱਟ ਦੀ ਨੇ, ਠੀਕ ਆ, ਤੇ ਇਸ ਕਰਕੇ ਰੋਕਣ ਦਾ ਯਤਨ ਹੈਗਾ ਔਰ ਉਹਨਾਂ 'ਚ ਨਫ਼ਰਤ ਦੇ ਬੀਜ ਬੀਜ ਰਹੇ ਨੇ ਉਹ।
ਠੀਕ ਹੈ, ਠੀਕ ਹੈ,
ਇਸ ਕਰਕੇ ਸਾਨੂੰ ਲੱਗਦਾ ਸਾਡੇ
ਤਾਂ ਹੀ ਕਿਹਾ ਜਾ ਰਿਹਾ ਸੱਤ ਸੌ ਕੁੜੀਆਂ ਗਾਇਬ ਹੋ ਗਈਆਂ।
ਹਾਂ, ਫਿਰ ਫਿਰ ਨਾ ਫਿਰ ਨਫ਼ਰਤ ਤਾਂ ਫਿਰ ਇਸ ਪੱਧਰ ਦੀ ਵੀ ਮਾਵਾਂ ਭੈਣਾਂ ਨੂੰ ਲੈ ਕੇ, ਉਹਨਾਂ ਦੇ ਮਾਨ ਸਨਮਾਨ ਨੂੰ ਲੈ ਕੇ ਮਨੁੱਖ ਇਮੋਸ਼ਨਲ ਹੁੰਦਾ। ਔਰ ਜਦੋਂ ਸਾਡਾ ਮਰਨ ਵਰਤ ਵਾਲਿਆ ਪੈਂਤੜਾ ਤੇ ਪੈਦਲ ਜਾਣ ਵਾਲਾ ਜਿਹੜਾ ਤਰੀਕੇਕਾਰ ਆ, ਉਹ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ। ਹੁਣ ਉਸ ਪੈਂਤੜੇ ਦੇ ਮੁਕਾਬਲੇ ਦੂਜਾ ਪੈਂਤੜਾ ਵੀ ਸੱਤ ਸੌ ਕੁੜੀਆਂ ਗਾਇਬ ਹੋ ਗਈਆਂ ਜੀ, ਯਾਨੀ ਜ਼ੋਰ ਲੱਗਾ ਹੋਇਆ।
ਠੀਕ ਹੈ।
ਇਸ ਕਰਕੇ ਜਿਹੜਾ ਤੁਹਾਡਾ ਸਵਾਲ ਸੀ ਵੀ ਤੁਹਾਡੀ ਗੱਲ ਅੱਗੇ ਜਾ ਰਹੀ ਆ, ਜਾ ਰਹੀ ਹੈ, ਕੌਮਾਂਤਰੀ ਪੱਧਰ ਤੇ ਜਾ ਰਹੀ ਹੈ। ਕੱਲ ਸਰੀ 'ਚ ਵੀ ਸ਼ਾਇਦ ਵੀਡੀਓ ਮਿਲ ਜੇ ਸਾਨੂੰ, ਉੱਥੇ ਵੀ ਕੱਲ ਗੱਡੀਆਂ ਦਾ ਮਾਰਚ ਹੋਇਆ ਹੈਗਾ ਕਿਸਾਨ ਅੰਦੋਲਨ ਦੇ ਹੱਕ ਵਿੱਚ। ਤੋਂ ਪੂਰੇ ਦੁਨੀਆ ਜਾ ਰਹੀ, ਹਾਂ ਪ੍ਰਧਾਨ ਮੰਤਰੀ ਦੇ ਕੰਨਾਂ ਤੱਕ ਨਹੀਂ ਜਾ ਰਹੀ, ਇਹ ਕਹਿ ਸਕਦੇ ਤੁਸੀਂ।
ਅਠਾਰਾਂ ਦਿਨ ਦਾ ਮਰਨ ਵਰਤ ਪਹੁੰਚ ਗਿਆ ਸੀ, ਕਹਿ ਦਈਏ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ ਆ। ਕੱਲ ਕਈ ਤਰ੍ਹਾਂ ਦੇ ਬਿਆਨ ਵੀ ਨਿਕਲ ਕੇ ਸਾਹਮਣੇ ਆਏ, ਸੁਪਰੀਮ ਕੋਰਟ ਟਿੱਪਣੀਆਂ ਵੀ ਨਿਕਲ ਕੇ ਸਾਹਮਣੇ ਆਈਆਂ, ਕੋਈ ਅਸਰ ਮੰਨਦੇ ਹੋ? ਤੁਹਾਨੂੰ ਲੱਗਦਾ ਵੀ ਸਰਕਾਰ ਵੀ ਕਿਤੇ ਅਸਰ ਮੰਨਦੀ ਨਜ਼ਰ ਆਊਗੀ ਇਸ ਤੋਂ ਬਾਅਦ?
ਮੈਂ ਕਹਿੰਦਾ ਦੇਖੋ, ਤੁਸੀਂ ਅਸੀਂ ਬੈਠੇ ਜੇ ਦਬਾਅ ਹੀ ਨਹੀਂ, ਦੇਖੋ ਜਿਸ ਤਰ੍ਹਾਂ ਅੰਦੋਲਨ ਅੱਗੇ ਵੱਧ ਰਿਹਾ, ਜਿਸ ਤਰ੍ਹਾਂ ਅੰਦੋਲਨ ਜਾ ਰਿਹਾ, ਮੈਂ ਕਹਿੰਦਾ ਨਾ ਤੁਸੀਂ ਤੁਸੀਂ ਇਤਿਹਾਸ ਪੜ੍ਹੋ ਸਾਰੇ ਡਿਕਟੇਟਰਸ ਦਾ, ਤੁਸੀਂ ਇਤਿਹਾਸ ਕਿਤੇ ਇੰਦਰਾ ਗਾਂਧੀ ਜੀ ਦਾ ਵੀ ਪੜ੍ਹ ਲਓ, ਠੀਕ ਹੈ। ਜਦੋਂ ਸੱਤਾ ਦਾ ਨਸ਼ਾ ਇਸ ਪੱਧਰ ਤੇ ਚੜ੍ਹਦਾ, ਉਦੋਂ ਦੇਸ਼ ਦੇ ਅੰਦਰ ਜਿਹੜਾ ਕੁਝ ਦੇਸ਼ ਲੋਕਾਂ ਦੇ ਸਮੁੰਦਰ ਵਿੱਚ ਉਥਲ ਪੁਥਲ ਹੋ ਰਹੀ ਹੁੰਦੀ ਹੈ, ਇਹਦਾ ਅਨੁਭਵ ਨਹੀਂ ਲਾਉਂਦਾ ਹਾਕਮ। ਮੈਂ ਕਹਿੰਦਾ ਕਈ ਵਾਰੀ ਹੁੰਦਾ ਅਸੀਂ ਛੋਟੇ ਹੋਈਏ, ਹੈਨਾ, ਹਾਕਮ ਆਪ ਦੀ ਕਬਰ ਕਈ ਵਾਰੀ ਆਪ ਪੁੱਟਦਾ ਹੁੰਦਾ।
ਠੀਕ ਹੈ,
ਮੋਦੀ ਜੀ ਆਪਣੀ ਕਬਰ ਪੁੱਟਣ ਤੇ ਲੱਗੇ ਹੋਏ ਇਸ ਵੇਲੇ।
ਤੁਸੀਂ ਕਹਿੰਦੇ ਹੋ ਕਬਰ ਆਪਣੀ ਪੁੱਟਣ ਤੇ ਲੱਗੇ ਹੋਏ, ਪਰ ਉਹ ਤਾਂ ਲਗਾਤਾਰ ਕਹਿ ਰਹੇ ਨੇ ਕਿ ਸੂਬਿਆਂ ਦਾ ਮਸਲਾ ਬਣ ਗਿਆ। ਹਰਿਆਣੇ ਵਾਲੇ ਕਹਿੰਦੇ ਅਸੀਂ ਸਾਰਾ ਕੁਝ ਦੇ ਰਹੇ ਹਾਂ, ਪੰਜਾਬ ਦੇ ਕੇ ਆਵੇ ਚੈਲੰਜ ਹੋਣ ਲੱਗ ਪਏ। ਇਹ ਤਾਂ ਉਲਟਾ ਸਰਕਾਰ ਆਪਦੀ ਸ਼ਲਾਘਾ ਖੁਦ ਕਰਦੀ ਨਜ਼ਰ ਆ ਰਹੀ, ਤੁਸੀਂ ਕਹਿੰਦੇ ਹੋ ਕਬਰ ਪੁੱਟੀ ਜਾ ਰਹੀ ਹੈ।
ਨਹੀਂ, ਇਹੀ ਇਹੀ ਸਵਾਲ ਆ ਵੀ ਹੁਣ ਕੇਂਦਰ ਨੂੰ ਬਚਾਉਣ ਲਈ ਸੈਣੀ ਸਾਹਿਬ ਦੀ ਬਲੀ ਕਿਉਂ ਦੇਣੀ ਪੈ ਰਹੀ ਮੋਦੀ ਜੀ ਨੂੰ?
ਠੀਕ ਹੈ,
ਤੁਹਾਡੀ ਚਿੱਠੀ ਨੌਂ ਦਸੰਬਰ ਦੀ ਉਹ ਖੇਤੀਬਾੜੀ ਮੰਤਰਾਲੇ ਦੀ ਨਹੀਂ ਹੈਗੀ। ਤੁਸੀਂ ਨਹੀਂ ਲਿਖ ਕੇ ਘੱਲਿਆ ਵੀ ਕਮੇਟੀ ਬਣਾ ਰਹੇ ਆ, ਤੁਹਾਡਾ ਆਪਦਾ ਲਿਖਿਆ ਪੱਤਰ ਹੈ ਨਾ ਮੰਤਰਾਲੇ ਦਾ।
ਠੀਕ ਹੈ,
ਔਰ ਇਹ ਨਹੀਂ ਕਿਹਾ ਵੀ ਕੇਸ ਵਾਪਸ ਲੈ ਲਾਂਗੇ, ਇਹ ਨਹੀਂ ਕਿਹਾ ਲਖੀਮਪੁਰ ਖੀਰੀ ਦਾ ਇਨਸਾਫ ਦਾਂਗੇ, ਇਹ ਮੀਟਿੰਗਾਂ 'ਚ ਨਹੀਂ ਕਿਹਾ ਵੀ ਬਿਜਲੀ ਬਿੱਲ ਨਹੀਂ ਲੈ ਕੇ ਆਵਾਂਗੇ। ਉਹ ਵੱਖਰੀ ਗੱਲ ਆ, ਤੁਸੀਂ ਮੁੱਕਰ ਜਾਓ ਔਰ ਗੱਲ ਨੂੰ ਸਟੇਟਾਂ ਦਾ ਵਿਸ਼ਾ ਬਣਾਓ। ਫਿਰ ਤੁਸੀਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲਾਅ ਲੈ ਕੇ ਆਓ ਵੀ ਫੈਡਰਲ ਢਾਂਚਾ ਹੋਰ ਮਜ਼ਬੂਤ। ਤੁਸੀਂ ਤਾਂ ਫੈਡਰਲ ਢਾਂਚੇ ਨੂੰ ਤੋੜ ਰਹੇ ਜੇ ਔਰ ਐਫਸੀਆਈ ਤੁਹਾਡੇ ਹੱਥ 'ਚ ਹੈਗੀ ਆ। ਖਰੀਦਾ ਸਾਰੀ ਪ੍ਰਕਿਰਿਆ ਅੱਜ ਮੋਦੀ ਸਾਹਿਬ ਵੇਲੇ ਨਹੀਂ, ਉੱਨੀ ਸੌ ਸਤਾਹਠ 'ਚ ਕੰਮ ਚੱਲਦਾ ਰਿਹਾ।
ਜੀ ਜੀ ਜੀ
ਤੋ ਇਸ ਕਰਕੇ ਉਹਨਾਂ ਦਾ ਝੂਠ ਚੱਲਣਾ ਨਹੀਂ ਹੁਣ, ਜੋ ਮੈਨੂੰ ਲੱਗਦਾ।
ਝੂਠ ਨਹੀਂ ਚੱਲਣਾ, ਪਰ ਇੱਕ ਚੀਜ਼ ਬੜੀ ਨਿਕਲ ਕੇ ਗੱਲ ਸਾਹਮਣੇ ਆਈ। ਮੇਰਾ ਆਖਰੀ ਸਵਾਲ ਹੈ, ਕੱਲ ਟਿਕੈਤ ਸਾਹਿਬ ਵੀ ਕਹਿੰਦੇ ਨਜ਼ਰ ਆਏ ਕਿ ਆਪਸ 'ਚ ਇਕੱਠੇ ਹੋ ਜਾਣਾ ਚਾਹੀਦਾ, ਯੂਨਾਈਟ ਹੋਣਾ ਚਾਹੀਦਾ, ਫੇਰ ਹੀ ਵੱਡੀ ਗੱਲ ਹੋਊਗੀ। ਹਾਲਾਂਕਿ ਕੁਝ ਕਿਸਾਨ ਆਗੂ ਐਸਕੇਐਮ ਦੇ ਮਿਲਣ ਵੀ ਆਏ, ਉਹ ਆਪਣੇ ਤੌਰ ਤੇ ਮਿਲਣ ਆਏ, ਇਹ ਕਹਿਣਾ ਚਾਹੁੰਦੇ ਨੇ ਸਮਰਥਨ ਨਹੀਂ ਹੈ ਅੰਦੋਲਨ ਨੂੰ ਕਿਸੇ ਪ੍ਰਕਾਰ ਦਾ ਵੀ।
ਦੇਖੋ, ਇਹ ਉਹ ਇਸ ਅੰਦੋਲਨ ਬਾਰੇ ਕੀ ਸੋਚ ਰਹੇ ਨੇ, ਉਹਨਾਂ ਨੂੰ ਅਧਿਕਾਰ ਆ। ਜੇ ਉਹਨਾਂ ਦੇ ਮੂੰਹਾਂ ਚੋਂ ਏਕਤਾ ਦੀ ਗੱਲ ਨਿਕਲ ਰਹੀ ਆ ਤੇ ਇਹਨੂੰ ਮਾੜਾ ਨਹੀਂ ਕਿਹਾ ਜਾ ਸਕਦਾ।
ਠੀਕ ਹੈ, ਠੀਕ ਹੈ,
ਠੀਕ ਆ, ਸਾਡੇ ਯਤਨ ਪੂਰੇ ਨੇ ਵੀ ਅਸੀਂ ਜਿਹੜੀਆਂ ਜਥੇਬੰਦੀਆਂ ਦਿੱਲੀ ਅੰਦੋਲਨ ਦੋ ਦੇ ਵਿੱਚੋਂ ਘੋਲ ਚੋਂ ਬਾਹਰ ਨੇ, ਉਹ ਸਾਰਿਆਂ ਨੂੰ ਇਕੱਠੇ ਕਿਵੇਂ ਕਰੀਏ, ਇਹ ਸਾਡਾ ਯਤਨ ਰਹੂਗਾ।
ਠੀਕ ਹੈ।
ਕੱਲ ਉੱਥੇ ਬੱਬੂ ਮਾਨ ਜੀ ਵੀ ਆਏ, ਹੋਰ ਵੀ ਸੈਲੀਬ੍ਰਿਟੀ ਆਏ ਨੇ, ਅਸੀਂ ਉਹ ਸਾਰਿਆਂ ਦਾ ਧੰਨਵਾਦ ਕਰ ਰਹੇ ਹਾਂ ਵੀ ਉਹਨਾਂ ਦੀ ਆਵਾਜ਼ ਗਾਹਾਂ ਸਾਡਾ ਮੈਸੇਜ ਕਨਵੇ ਕਰਨ ਚ ਕਾਮਯਾਬ।
ਉਹ ਇੱਥੇ ਆਉਣ ਜਾਂ ਤੁਸੀਂ ਕਿਤੇ ਹੋਰ ਜਾਓਗੇ ਉਹਨਾਂ ਨਾਲ ਰਲ ਕੇ ਆਉਣਾ?
ਹਾਂ, ਦੇਖੋ, ਇਹ ਇਹ ਅਸੀਂ ਅੰਦਰ ਕੋਸ਼ਿਸ਼ਾਂ ਕਰ ਰਹੇ ਹਾਂ।
ਠੀਕ
ਹਾਂ, ਇਹਦੇ ਬਾਰੇ ਵੀ ਤੁਹਾਨੂੰ ਦੋ ਚਾਰ ਦਿਨਾਂ ਚ ਅਸੀਂ ਕੋਈ ਜਾਣਕਾਰੀ ਦਾਂਗੇ।
ਠੀਕ ਹੈ, ਯਾਨੀ ਕਿ ਏਕਤਾ ਜਿਹੜੀ ਕਿਸਾਨ ਏਕਤਾ ਹੈ ਸ਼ਾਇਦ ਆਉਣ ਵਾਲੇ ਦਿਨਾਂ 'ਚ ਸਾਨੂੰ ਇੱਕ ਫਰੇਮ 'ਚ ਨਜ਼ਰ ਆਵੇ। ਪਰ ਹੁਣ ਦੇਖਣਾ ਇਹ ਹੈ ਕਿ ਇੱਕ ਸੌ ਇੱਕ ਮਰਜੀਵੜਿਆਂ ਦਾ ਤੀਜਾ ਜੱਥਾ, ਉਸ ਉੱਪਰ ਕਿਸ ਪ੍ਰਕਾਰ ਦੇ ਤਸ਼ੱਦਦ ਹੋਣਗੇ, ਉਹ ਤਸਵੀਰਾਂ ਕੀ ਹੋਣਗੀਆਂ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਮੈਂ ਸਰਖਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ Rozana Spokesman ਸ਼ੰਭੂ ਬਾਰਡਰ।